ਨੀਟ ਅਤੇ ਨੈਟ ਯੂਜੀਸੀ ਮਾਮਲੇ ਨੂੰ ਲੈ ਕੇ ਦਿੱਲੀ ਦੀਆਂ ਸੜਕਾਂ ਤੇ ਸੰਗਰਾਮ। ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਘਰ ਤੇ ਦਫ਼ਤਰ ਦੇ ਬਾਹਰ ਜ਼ਬਰਦਸਤ ਪ੍ਰਦਰਸ਼ਨ। ਪੁਲਿਸ ਤੇ ਵਿਦਿਆਰਥੀਆਂ ਦੇ ਵਿਚਾਲੇ ਹੋਈ ਧੱਕਾ ਮੁੱਕੀ। neet paper leak ਮਾਮਲੇ ਦੇ ਵਿੱਚ ਮੁਲਜ਼ਮ ਵਿਦਿਆਰਥੀ ਦਾ ਵੱਡਾ ਕਬੂਲਨਾਮਾ। anurag ਨੇ ਬਿਹਾਰ ਪੁਲਿਸ ਅੱਗੇ ਮੰਨਿਆ, ਪ੍ਰੀਖਿਆ ਤੋਂ ਪਹਿਲਾਂ ਹੀ ਮਿਲ ਗਿਆ ਸੀ ਪ੍ਰਸ਼ਨ ਪੱਤਰ। ਇਮਤਿਹਾਨ ਤੋਂ ਇੱਕ ਰਾਤ ਪਹਿਲਾਂ ਰਟਾਏ ਗਏ ਜਵਾਬ। ਸੁਪਰੀਮ ਕੋਰਟ ਦਾ ਕਾਉਂਸਲਿੰਗ ਰੱਦ ਕਰਨ ਤੋਂ ਇਨਕਾਰ। ਨੀਟ ਮਾਮਲੇ ਤੇ ਅੱਠ ਜੁਲਾਈ ਨੂੰ ਹੋਵੇਗੀ ਅਗਲੀ ਸੁਣਵਾਈ। ਕੇਂਦਰ ਅਤੇ national testing agency ਨੂੰ ਜਾਰੀ ਕੀਤਾ ਨੋਟਿਸ। neet paper leak ਮਾਮਲੇ ਤੇ ਕੱਲ੍ਹ ਦੇਸ਼ ਭਰ ਦੇ ਵਿੱਚ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕਰੇਗੀ ਕਾਂਗਰਸ। ਰਾਜਾ ਵੜਿੰਗ ਬੋਲੇ, ਨੀਟ ਪੇਪਰ ਮਾਮਲੇ ਦੇ ਵਿੱਚ ਹੋਇਆ ਵੱਡਾ ਘਪਲਾ, ਸਰਕਾਰ ਇਸ ਮਸਲੇ ਤੇ ਕਰ ਰਹੀ ਹੈ ਡਰਾਮੇ। ਕੇਜਰੀਵਾਲ ਦੀ ਜ਼ਮਾਨਤ ਅਰਜ਼ੀ ਤੇ ਫੈਸਲਾ ਸੁਰੱਖਿਅਤ। ਰੋਜ਼ ਐਵਨਿਊ ਕੋਰਟ ਨੇ ਫੈਸਲਾ ਰੱਖਿਆ ਰਿਜ਼ਰਵ। ਐਕਸਾਈਜ਼ ਪਾਲਿਸੀ ਕੇਸ ਦੇ ਵਿੱਚ ਗ੍ਰਿਫਤਾਰ ਨੇ ਕੇਜਰੀਵਾਲ। ਆਪ ਨੇ ਜਲ ਸੰਕਟ ਤੇ ਮੰਗਿਆ ਇੰਡੀਆ ਗੱਠਜੋੜ ਦਾ ਸਾਥ, ਕਿਹਾ ਦਿੱਲੀ ਦੇ ਲੋਕਾਂ ਦੇ ਮੁੱਦੇ ਤੇ ਦੇਵੋ ਸਹਿਯੋਗ। ਹਰਿਆਣਾ ਸਰਕਾਰ ਤੇ ਪਾਣੀ ਰੋਕਣ ਦਾ ਆਮ ਆਦਮੀ ਪਾਰਟੀ ਲਗਾ ਰਹੀ ਹੈ ਇਲਜ਼ਾਮ। ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦੇ ਵਿੱਚ ਵਾਧੇ ਨੂੰ ਦੱਸਿਆ ਨਾਕਾਫੀ। ਬੋਲੇ, ਸਾਡੀ ਮੰਗ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ, ਘੱਟੋ ਘੱਟ ਸਮਰਥਨ ਮੁੱਲ ਤੇ ਫਸਲਾਂ ਦੀ ਖਰੀਦ ਬਣਾਈ ਜਾਵੇ ਯਕੀਨੀ। ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਦਾਖਲ ਕੀਤੀ ਨਾਮਜ਼ਦਗੀ। ਰੋਡ ਸ਼ੋਅ ਦੇ ਜ਼ਰੀਏ ਕੀਤਾ ਸ਼ਕਤੀ ਪ੍ਰਦਰਸ਼ਨ। ਸੁਸ਼ੀਲ ਰਿੰਕੂ ਦੇ ਨਾਲ ਅੰਗੁਰਾਲ ਨੇ ਕੀਤੀ ਬੁਲੇਟ ਦੀ ਸਵਾਰੀ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਬੀਐਸਪੀ ਨੇ ਵੀ ਮੈਦਾਨ ਦੇ ਵਿੱਚ ਉਤਾਰਿਆ ਆਪਣਾ ਉਮੀਦਵਾਰ, ਬਿੰਦਰ ਲਾਖਾ ਨੂੰ ਦਿੱਤੀ ਟਿਕਟ। ਜਲੰਧਰ ਵੈਸਟ ਸੀਟ ਦੇ ਲਈ ਨੀਟੂ ਸ਼ਟਰਾਂ ਵਾਲੇ ਨੇ ਵੀ ਦਾਖਲ ਕੀਤੀ ਨਾਮਜ਼ਦਗੀ। ਆਜ਼ਾਦ ਉਮੀਦਵਾਰ ਦੇ ਤੌਰ ਤੇ ਪਰਚਾ ਭਰਿਆ। ਨੀਟੂ ਨੇ ਕਿਹਾ, ਉਹ ਤਾਂ ਸਿਰਫ ਮਸਤੀ ਲਈ ਚੋਣ ਲੜ ਰਹੇ ਨੇ, ਜਦੋਂ ਕਿ ਸੀਟ ਬੀਜੇਪੀ ਜਿੱਤੇਗੀ। ਦਸ ਜੁਲਾਈ ਨੂੰ ਹੋਣ ਵਾਲੀ ਜਲੰਧਰ ਜ਼ਿਮਨੀ ਚੋਣ ਦੇ ਚੱਲਦਿਆਂ ਪੀਐਸਈਬੀ ਦੀ ਕੰਪਾਰਟਮੈਂਟ ਪ੍ਰੀਖਿਆ ਦੀ ਡੇਟ ਸ਼ੀਟ ਦੇ ਵਿੱਚ ਕੀਤੀ ਗਈ ਤਬਦੀਲੀ। ਨਵੀਆਂ ਤਰੀਕਾਂ ਦਾ ਕੀਤਾ ਜਾਵੇਗਾ ਐਲਾਨ। ਸਿੱਖਿਆ ਅਧਿਕਾਰੀਆਂ ਨੂੰ ਭੇਜੀ ਗਈ ਜਾਣਕਾਰੀ। ਬਠਿੰਡਾ 'ਚ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਨੇ ਕੀਤੀ ਪ੍ਰੈਸ ਕਾਨਫਰੰਸ। ਸਰਕਾਰ ਤੇ ਸਾਧੇ ਨਿਸ਼ਾਨੇ, ਵੱਡੇ ਸੰਘਰਸ਼ ਦਾ ਵੀ ਕੀਤਾ ਐਲਾਨ। ਬੀਤੀ ਦਿਨੀ ਸਰਕਾਰ ਨੇ ਖਤਮ ਕੀਤੀਆਂ ਸੀ ਹਰਗੋਬਿੰਦ ਕੌਰ ਦੀਆਂ ਸੇਵਾਵਾਂ। ਦਿੱਲੀ 'ਚ ਪ੍ਰਧਾਨ ਮੰਤਰੀ ਨੂੰ ਮਿਲਿਆ ਯੂਐਸ ਡੈਲੀਗੇਸ਼ਨ। ਅਮਰੀਕੀ ਕਾਂਗਰਸ ਮੈਂਬਰ ਮੈਕਕਾਲ ਦੀ ਅਗਵਾਈ ਦੇ ਵਿੱਚ ਅਮਰੀਕੀ ਕਾਂਗਰਸ ਪ੍ਰਤੀਨਿਧੀ ਮੰਡਲ ਨੇ ਕੀਤੀ ਮੁਲਾਕਾਤ। ਯੂਐਸਏ ਆਰਮੀ ਦੇ ਵੱਲੋਂ ਸੀਰੀਆ ਦੇ ਵਿੱਚ ਸੋਲਾਂ ਜੂਨ ਨੂੰ ਏਅਰ ਸਟ੍ਰਾਈਕ ਦਾ ਦਾਅਵਾ। ਆਈਐਸਆਈਐਸ ਦੇ ਵੱਡੇ ਲੀਡਰ ਨੂੰ ਢੇਰ ਕਰਨ ਦੀ ਕਹੀ ਗੱਲ। ਯੂਐਸ ਆਰਮੀ ਦੇ ਮੁਤਾਬਿਕ ਏਅਰ ਸਟ੍ਰਾਈਕ ਦੇ ਵਿੱਚ ਕਿਸੇ ਨਾਗਰਿਕ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ। ਕੈਨੇਡਾ ਦੀ ਟਰੂਡੋ ਸਰਕਾਰ ਦਾ ਵੱਡਾ ਫੈਸਲਾ। ਈਰਾਨ ਦੀ ਖਤਰਨਾਕ ਆਰਮੀ ਆਈਆਰਜੀਸੀ ਨੂੰ ਐਲਾਨਿਆ ਅੱਤਵਾਦੀ। ਕੈਨੇਡਾ ਦੇ ਵਿੱਚ ਆਈਆਰਜੀਸੀ ਦੇ ਨਾਲ ਜੁੜੀਆਂ ਸੰਪਤੀਆਂ ਨੂੰ ਕੀਤਾ ਜਾਵੇਗਾ ਫਰੀਜ਼।
ਰੂਸ ਅਤੇ ਉੱਤਰ ਕੋਰੀਆ ਦੇ ਵਿਚਾਲੇ ਹੋਇਆ ਨਾਟੋ ਵਰਗਾ ਸਮਝੌਤਾ, ਇੱਕ ਦੇਸ਼ ਤੇ ਹੋਇਆ ਹਮਲਾ ਤਾਂ ਦੂਜਾ ਦੇਸ਼ ਦੇਵੇਗਾ ਫੌਜੀ ਮਦਦ। ਪੁਤਿਨ ਨੇ ਉੱਤਰ ਕੋਰੀਆ ਦੌਰੇ ਤੇ ਕਿਮ ਜੋਂਗ ਦੇ ਨਾਲ ਕੀਤਾ ਇਤਿਹਾਸਕ ਸਮਝੌਤਾ। ਬੀਐਸਐਫ ਅਤੇ ਪੰਜਾਬ ਪੁਲਿਸ ਨੇ ਸਰਹੱਦ ਤੋਂ ਦੋ ਜਗ੍ਹਾ ਤੋਂ ਬਰਾਮਦ ਕੀਤੇ ਡਰੋਨ। ਅੰਮ੍ਰਿਤਸਰ ਦੇ ਪਿੰਡ ਰਤਨ ਖੁਰਦ ਦੇ ਨੇੜੇ ਬਰਾਮਦਗੀ ਤੇ ਤਰਨਤਾਰਨ ਦੇ ਪਿੰਡ ਡੱਲ ਦੇ ਨੇੜੇ ਵੀ ਮਿਲਿਆ ਡਰੋਨ। ਅੰਮ੍ਰਿਤਸਰ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਰੈਕਟ ਦਾ ਕੀਤਾ ਪਰਦਾਫਾਸ਼, ਅੱਠ ਮੁਲਜ਼ਮਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਨਸ਼ਾ ਤੇ ਹਥਿਆਰ ਬਰਾਮਦ, ਚਾਰ ਕਿਲੋ ਤੋਂ ਜ਼ਿਆਦਾ ਹੈਰੋਇਨ, ਤਿੰਨ ਪਿਸਤੌਲ, ਡਰੱਗ ਮਨੀ ਤੇ ਸੱਤ ਵਾਹਨ ਜ਼ਬਤ। ਉੱਤਰੀ ਕਸ਼ਮੀਰ ਦੇ ਵਾਟਰਗਾਮ ਸੋਪੋਰ ਖੇਤਰ ਦੇ ਵਿੱਚ ਸੁਰੱਖਿਆ ਬਲਾਂ ਨੇ ਕੱਲ ਦੋ ਅੱਤਵਾਦੀਆਂ ਨੂੰ ਕੀਤਾ ਸੀ ਢੇਰ। ਮੁਕਾਬਲੇ ਵਾਲੀ ਥਾਂ ਤੋਂ ਏ ਕੇ ਸੰਤਾਲੀ ਹਥਿਆਰ ਅਤੇ ਸੱਤ ਮੈਗਜ਼ੀਨ ਤੇ ਗੋਲਾ ਬਾਰੂਦ ਹੋਇਆ ਬਰਾਮਦ। ਦੀਨਾਨਗਰ ਦੇ ਪਿੰਡਾਂ ਦੇ ਵਿੱਚ ਪੁਲਿਸ ਨੇ ਆਪਰੇਸ਼ਨ ਕਾਸੋ ਦੇ ਤਹਿਤ ਚਲਾਇਆ ਸਰਚ ਆਪਰੇਸ਼ਨ, ਘਰਾਂ ਦੀ ਲਈ ਤਲਾਸ਼ੀ, ਤੇਰਾਂ ਲੋਕਾਂ ਦੇ ਖਿਲਾਫ ਮਾਮਲੇ ਕੀਤੇ ਗਏ ਦਰਜ। ਤਾਮਿਲਨਾਡੂ ਦੇ ਕਾਲਾਕੁਰਿਚੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ, ਤੀਹ ਲੋਕਾਂ ਦੀ ਹੋਈ ਮੌਤ, ਸੱਤਰ ਤੋਂ ਵੱਧ ਬਿਮਾਰ, ਸੀਆਈਡੀ ਨੂੰ ਸੌਂਪੀ ਗਈ ਜਾਂਚ, ਇਲਾਕੇ ਦੇ ਕਈ ਪੁਲਿਸ ਕਰਮੀਆਂ ਦਾ ਤਬਾਦਲਾ। ਸਾਊਦੀ ਅਰਬ ਦੇ ਮੱਕਾ ਦੇ ਵਿੱਚ ਜਾਨਲੇਵਾ ਹੋਈ ਗਰਮੀ, ਤਾਪਮਾਨ ਬਵੰਜਾ ਡਿਗਰੀ ਨੂੰ ਕੀਤਾ ਪਾਰ। ਹਜ ਦੇ ਦੌਰਾਨ ਹੁਣ ਤੱਕ ਨੌ ਸੌ ਤੋਂ ਜ਼ਿਆਦਾ ਲੋਕਾਂ ਦੀ ਮੌਤ, ਮਰਨ ਵਾਲਿਆਂ ਦੇ ਵਿੱਚ ਅਠਾਹਠ ਭਾਰਤੀ ਵੀ ਸ਼ਾਮਿਲ। ਆਈਆਈਟੀ ਬੰਬੇ ਦੇ ਵਿੱਚ ਰਮਾਇਣ ਦਾ ਅਪਮਾਨਜਨਕ ਤਰੀਕੇ ਦੇ ਨਾਲ ਨਾਟਕ ਮੰਚਨ ਕਰਨ ਤੇ ਐਕਸ਼ਨ, ਵਿਦਿਆਰਥੀ ਤੇ ਇੱਕ ਲੱਖ ਵੀਹ ਹਜ਼ਾਰ ਦਾ ਲੱਗਿਆ ਜੁਰਮਾਨਾ। ਇਸੇ ਸਾਲ ਇਕੱਤੀ ਮਾਰਚ ਨੂੰ ਆਈਆਈਟੀ ਬੰਬੇ ਦੇ ਵਿੱਚ ਓਪਨ ਏਅਰ ਥੀਏਟਰ ਦੇ ਦੌਰਾਨ ਕੀਤਾ ਗਿਆ ਸੀ ਨਾਟਕ ਮੰਚਨ। ਪੰਜਾਬ ਦੇ ਵਿੱਚ ਤੇਈ ਸੌ ਚੌਂਹਠ ਈਟੀਟੀ ਦੀ ਭਰਤੀ ਤੇ ਲਟਕੀ ਤਲਵਾਰ, ਹਾਈ ਕੋਰਟ ਨੇ ਨਤੀਜੇ ਜਾਰੀ ਕਰਨ ਤੇ ਲਗਾਈ ਰੋਕ, ਅਠਾਰਾਂ ਮਹੀਨੇ ਦੇ ਡੀਲਿਟ ਕੋਰਸ ਧਾਰਕਾਂ ਨੂੰ ਕੀਤਾ ਸੀ ਅਯੋਗ ਕਰਾਰ। ਮੋਹਾਲੀ ਦੇ ਹੋਟਲ ਦੇ ਵਿੱਚ ਚੌਵੀ ਸਾਲ ਦੀ ਕੁੜੀ ਦਾ ਕਤਲ, ਗਲੇ ਅਤੇ ਸਰੀਰ ਤੇ ਕਈ ਜਗ੍ਹਾ ਚਾਕੂ ਦੇ ਵਾਰ, ਵਾਰਦਾਤ ਤੋਂ ਬਾਅਦ ਕੁੜੀ ਦਾ ਸਾਥੀ ਗਾਇਬ। ਹਿਮਾਚਲ ਦੇ ਬਿਲਾਸਪੁਰ ਕੋਰਟ ਦੇ ਬਾਹਰ ਫਾਇਰਿੰਗ, ਸੌਰਵ ਪਟਿਆਲ ਨਾਂ ਦਾ ਸ਼ਖਸ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ, ਅਣਪਛਾਤੇ ਹਮਲਾਵਰ ਨੇ ਕੀਤੇ ਦੋ ਫਾਇਰ। ਦਿੱਲੀ ਬਰਗਰ ਕਿੰਗ ਕਤਲਕਾਂਡ ਨੂੰ ਲੈ ਕੇ ਵੱਡਾ ਖੁਲਾਸਾ, ਲੇਡੀ ਗੈਂਗਸਟਰ ਅਨੂ ਨਿਕਲੀ ਮਾਸਟਰਮਾਈਂਡ, ਹਿਮਾਂਸ਼ੂ ਭਾਊ ਗੈਂਗ ਦੇ ਨਾਲ ਜੁੜੀ ਹੋਈ ਹੈ ਅਨੂ। ਮੋਹਾਲੀ ਦੇ ਬਲੌਂਗੀ ਦੇ ਵਿੱਚ ਟਰੱਕ ਨੇ ਦੋ ਬਾਈਕ ਸਵਾਰਾਂ ਨੂੰ ਮਾਰੀ ਟੱਕਰ, ਮੋਟਰਸਾਈਕਲ ਚਲਾ ਰਹੇ ਸ਼ਖਸ ਦੀ ਹੋਈ ਮੌਤ, ਪਿੱਛੇ ਬੈਠਾ ਨੌਜਵਾਨ ਗੰਭੀਰ ਜ਼ਖਮੀ। ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਕੀਤਾ ਪਥਰਾਅ। ਲੁਧਿਆਣਾ ਦੇ ਵਿੱਚ ਸੋਸ਼ਲ ਮੀਡੀਆ ਤੇ ਸਟਾਰ ਬਣਨ ਦੇ ਚੱਕਰ ਦੇ ਵਿੱਚ ਕੁੜੀ ਨੇ ਥਾਣੇ ਦੀ ਬਣਾਈ ਵੀਡੀਓ, ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਲਿਆ ਨੋਟਿਸ, ਲੜਕੀ ਨੇ ਮੰਗੀ ਮਾਫੀ। ਲੁਧਿਆਣਾ 'ਚ ਫੈਕਟਰੀ ਦਾ ਗੇਟ ਡਿੱਗਣ ਦੇ ਨਾਲ ਈ ਰਿਕਸ਼ਾ ਚਾਲਕ ਦੀ ਹੋਈ ਮੌਤ, ਫੈਕਟਰੀ ਤੋਂ ਸਮਾਨ ਲੈਣ ਆਇਆ ਸੀ ਸ਼ਖਸ, ਖੋਲ੍ਹਣ ਲੱਗਿਆਂ ਕੰਧ ਦੇ ਨਾਲੋਂ ਵੱਖ ਹੋਇਆ ਲੋਹੇ ਦਾ ਭਾਰੀ ਗੇਟ। ਕਰਨਾਲ ਦੇ ਪਿੰਡ ਮੁਲਤਾਨੀਆਂ ਦੇ ਵਿੱਚ ਲੋਕਾਂ ਨੇ ਫੜਿਆ ਮੋਟਰ ਕੇਬਲ ਚੋਰ, ਟਰੈਪ ਲਗਾ ਕੇ ਕੀਤਾ ਕਾਬੂ, ਬਾਅਦ ਦੇ ਵਿੱਚ ਕੀਤਾ ਪੁਲਿਸ ਦੇ ਹਵਾਲੇ।
ਕੋਟਕਪੂਰਾ ਦੇ ਵਿੱਚ ਦੁਕਾਨ ਦੇ ਬਾਹਰੋਂ ਬੁਲਟ ਮੋਟਰਸਾਈਕਲ ਚੋਰੀ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਸਵੀਰਾਂ। ਪੁਲਿਸ ਨੇ ਦੋ ਅਣਪਛਾਤਿਆਂ ਦੇ ਖਿਲਾਫ ਦਰਜ ਕੀਤਾ ਪਰਚਾ। ਖੰਨਾ ਦੇ ਬਾਜ਼ਾਰ ਦੇ ਵਿੱਚ ਤਿੰਨ ਦੁਕਾਨਾਂ ਨੂੰ ਲੱਗੀ ਭਿਆਨਕ ਅੱਗ, ਅੱਧੀ ਰਾਤ ਵੇਲੇ ਮਚਿਆ ਹੜਕੰਪ। ਨੇੜੇ ਦੇ ਇਲਾਕਿਆਂ ਤੋਂ ਵੀ ਬੁਲਾਈਆਂ ਗਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਹਰਿਆਣਾ ਦੇ ਬਹਾਦਰਗੜ੍ਹ ਦੇ ਵਿੱਚ ਢਾਬੇ ਤੇ ਖਾਣਾ ਬਣਾਉਣ ਦੌਰਾਨ ਫਟਿਆ ਗੈਸ ਸਿਲੰਡਰ, ਢਾਬੇ ਦੇ ਕਰਮਚਾਰੀਆਂ ਸਮੇਤ ਨੌ ਲੋਕ ਜ਼ਖਮੀ। ਤੇਜ਼ ਮੀਂਹ ਤੇ ਹਨੇਰੀ ਨੇ ਮਚਾਈ ਤਬਾਹੀ, ਸੜਕਾਂ ਤੇ ਡਿੱਗੇ ਦਰਖਤ, ਆਵਾਜਾਈ ਹੋਈ ਪ੍ਰਭਾਵਿਤ, ਖੰਭੇ ਡਿੱਗਣ ਦੇ ਕਾਰਨ ਬਿਜਲੀ ਹੋਈ ਪ੍ਰਭਾਵਿਤ। ਅੱਤ ਦੀ ਗਰਮੀ ਕਰਕੇ ਸਬਜ਼ੀਆਂ ਦੇ ਵੀ ਵਧੇ ਰੇਟ, ਸਾਰੀਆਂ ਸਬਜ਼ੀਆਂ ਦੇ ਰੇਟ ਦੇ ਵਿੱਚ ਦਸ ਤੋਂ ਪੰਦਰਾਂ ਰੁਪਏ ਦਾ ਵਾਧਾ। ਗਰਮੀ ਦੇ ਕਾਰਨ ਚੰਗੀ ਤਰ੍ਹਾਂ ਨਹੀਂ ਹੋ ਰਹੀ ਸਬਜ਼ੀਆਂ ਦੀ ਪੈਦਾਵਾਰ। ਪਠਾਨਕੋਟ ਦੀ ਕਥਲੌਰ ਵਾਈਲਡ ਲਾਈਫ ਸੈਂਚੁਰੀ ਪਹੁੰਚੇ ਮੰਤਰੀ ਕਟਾਰੂ ਚੱਕ, ਅੱਗ ਲੱਗਣ ਤੋਂ ਬਾਅਦ ਕੀਤਾ ਦੌਰਾ। ਸੈਂਚੁਰੀ ਦੇ ਵਿੱਚ ਅੱਗ ਲੱਗਣ ਦੇ ਨਾਲ ਕਈ ਜੰਗਲੀ ਜੀਵ ਹੋਏ ਸੀ ਜ਼ਖਮੀ ਜ਼ਖਮੀ ਕਰੀਬ ਸੌ ਏਕੜ ਜੰਗਲ ਸੜ ਕੇ ਹੋਇਆ ਸੀ ਸੁਆਹ। ਸਿਹਤ ਮੰਤਰੀ ਬਲਬੀਰ ਸਿੰਘ ਨੇ ਰੋਪੜ ਦੇ ਸਰਕਾਰੀ ਹਸਪਤਾਲ ਦਾ ਕੀਤਾ ਦੌਰਾ, ਕਮੀਆਂ ਪੇਸ਼ੀਆਂ ਨੂੰ ਦੂਰ ਕੀਤੇ ਜਾਣ ਦੀ ਆਖੀ ਗੱਲ, ਕਿਹਾ ਦਵਾਈਆਂ ਦੇ ਸਟਾਕ ਦਾ ਕੀਤਾ ਜਾ ਰਿਹਾ ਨਿਰੀਖਣ। ਕਿਰਨ ਚੌਧਰੀ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੇ ਬੋਲੇ ਹਰਿਆਣਾ ਦੇ ਵਿੱਤ ਮੰਤਰੀ ਜੇਪੀ ਦਲਾਲ, ਕਿਹਾ ਸੂਬੇ ਦੇ ਵਿੱਚ ਪਾਰਟੀ ਨੂੰ ਮਿਲੇਗੀ ਹੋਰ ਮਜ਼ਬੂਤੀ, ਪਾਰਟੀ ਨਹੀਂ ਪਰਿਵਾਰਵਾਦੀ ਸੰਗਠਨ ਹੈ ਕਾਂਗਰਸ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਡਰੇਨ ਦੇ ਮਸਲੇ ਤੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਨਾਲਿਆਂ ਤੇ ਡਰੇਨਜ਼ ਨੂੰ ਸਾਫ਼ ਕਰਨ ਦੇ ਕੰਮ ਦੀ ਹੋਈ ਸ਼ੁਰੂਆਤ। ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਆਪਣੇ ਜਨਮਦਿਨ ਤੇ ਪਹੁੰਚੇ ਜਗਨਨਾਥ ਮੰਦਰ, ਹੋਏ ਨਤਮਸਤਕ, ਕੀਤੀ ਪੂਜਾ ਅਰਚਨਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਪਤਨੀ ਸਮੇਤ ਕੀਤੀ ਮੁਲਾਕਾਤ। ਬੋਲੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲਣ ਤੇ ਧੰਨਵਾਦ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਵਸਾਈ ਗਈ ਧਰਤੀ ਸ੍ਰੀ ਅਨੰਦਪੁਰ ਸਾਹਿਬ ਦਾ ਸ਼ਰਧਾ ਦੇ ਨਾਲ ਮਨਾਇਆ ਗਿਆ ਸਥਾਪਨਾ ਦਿਵਸ, ਸਜਾਏ ਗਏ ਮਹਾਨ ਕੀਰਤਨ ਦਰਬਾਰ, ਸੰਗਤ ਨੇ ਵੱਧ ਚੜ੍ਹ ਕੇ ਕੀਤੀ ਸ਼ਮੂਲੀਅਤ। ਮੌਸਮ ਦੇ ਵਿੱਚ ਹੋਈ ਤਬਦੀਲੀ ਤੋਂ ਬਾਅਦ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਮੜਿਆ ਸੰਗਤ ਦਾ ਸੈਲਾਬ, ਮੀਂਹ ਪੈਣ ਤੋਂ ਬਾਅਦ ਗਰਮੀ ਤੋਂ ਕੁਝ ਫੀਸਦ ਮਿਲੀ ਰਾਹਤ।